ਬੇਨਤੀ ਹੈ ਜੀ ਕਿ ਮੈਂ ਪਿਛਲੇ ਦਿਨੀ ਦਾਸ ਪਿੰਡ ਕੋਰੜਾ ਕੌੜਾ ਦਾਸ ਸੇਵਾ ਕਰ ਰਿਹਾ ਸੀ ਗੁਰੂ ਘਰ ਦੀ।
ਅੱਛਾ ਜੀ।
ਜੋ ਕਿ ਪਿਛਲੇ ਦਿਨੀ ਦਾਸ ਦੀ Video ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਨਾਲ ਜੋ Video ਵਾਇਰਲ ਕੀਤੀ ਗਈ ਸੀ।
ਅੱਛਾ ਜੀ।
ਉਹਦੇ ਵਿੱਚ ਉਸ ਤੋਂ ਬਾਅਦ ਸਾਰਾ ਜਾਣੀ ਕਿ ਜੋ ਮਾਫੀਨਾਮਾ ਵੀ ਹੋ ਗਿਆ, ਸਾਰੀ ਸ਼ਾਂਤਮਈ ਹੋ ਗਈ ਗੱਲ।
ਅੱਛਾ ਜੀ।
ਕਿ ਜਿਸ ਵਿੱਚ ਉਸ ਤੋਂ ਬਾਅਦ ਕਮੇਟੀ ਬਦਲੀ ਗਈ ਸੀ, ਨਵੀਂ ਕਮੇਟੀ ਆ ਗਈ ਸੀ, ਜੋ ਅੰਮ੍ਰਿਤਧਾਰੀ ਜਿਹੜੇ ਕਹਿੰਦੇ ਸੀ।
ਠੀਕ ਹੈ ਜੀ।
ਸਿੰਘ। ਅੱਛਾ, ਉਹਨਾਂ ਨੇ ਦਾਸ ਤੇ ਕਿ ਕਿਉਂਕਿ ਪਹਿਲਾਂ ਵੀ ਮਤਲਬ ਬਦਨਾਮ ਕੀਤਾ ਸੀ, ਬਦਨਾਮ ਕਰਨ ਦੇ ਮਾਰਿਆਂ ਨੇ Video ਵਾਇਰਲ ਕੀਤੀ ਸੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਜਦੋਂ ਕਮੇਟੀ ਬਦਲੀ ਇਹਨਾਂ ਨੇ, ਤੇ ਕਮੇਟੀ ਨੇ ਇਹ ਕਿਹਾ ਕਿ ਬਾਬਾ ਜੀ ਤੁਸੀਂ ਕਿਰਪਾਨ ਨਹੀਂ ਪਾ ਕੇ ਰੱਖਦੇ, ਤੁਸੀਂ ਲੀੜੇ ਨਹੀਂ ਪਾਉਂਦੇ ਤੇ ਮਰਜ਼ਾਦਾ ਦੇ ਵਿੱਚ ਨਹੀਂ ਰਹਿ ਰਹੇ।
ਅੱਛਾ ਜੀ, ਇਹ ਕਮੇਟੀ ਨੇ ਕਿਹਾ ਉੱਥੋਂ ਦੀ ਨੇ?
ਹਾਂਜੀ।
ਇਹ ਉੱਥੋਂ ਦੀ ਕਮੇਟੀ ਨੇ ਕਿਹਾ ਤੁਹਾਨੂੰ?
ਹਾਂਜੀ।
ਠੀਕ ਹੈ ਜੀ।
ਕਿ ਉਹਦੇ ਵਿੱਚ ਕਿ ਉਹਨਾਂ ਨੂੰ ਵੀ ਪਤਾ ਹੈ ਵੀ ਲੀੜੇ ਕਦੋਂ ਨਹੀਂ ਸੀ ਪਾਉਂਦਾ, ਕਦੋਂ ਮਰਜ਼ਾਦਾ ਦੇ ਵਿੱਚ ਨਹੀਂ ਸੀ ਰਹਿੰਦੇ। ਤੇ ਇੰਨੀ ਕੁ ਦਾਸ ਦੀ ਬੇਨਤੀ ਹੈ।
ਨਹੀਂ, ਇਹ ਗੱਲ ਸੱਚ ਹੈ ਜੀ?
ਹਾਂਜੀ।
ਇਹ ਗੱਲ ਸੱਚ ਹੈ ਵੀ ਤੁਸੀਂ ਕੱਪੜੇ ਲੀੜੇ ਪਾ ਕੇ ਨਹੀਂ ਰੱਖਦੇ ਸੀ, ਮਰਿਆਦਾ 'ਚ ਨਹੀਂ ਰਹਿੰਦੇ ਸੀ?
ਨਹੀਂ ਜੀ, ਮੈਂ ਪਾਉਂਦਾ ਸੀਗਾ।
ਅੱਛਾ ਜੀ।
ਪਾਉਂਦਾ ਸੀ, ਕਿਰਪਾਨ ਆ ਵੱਡੀ ਹੁੰਦੀ ਸੀ ਆਪਣੇ।
ਠੀਕ ਹੈ ਜੀ।
ਜਦੋਂ ਮੈਂ ਦਰਬਾਰ ਸਾਹਿਬ ਦੇ ਵਿੱਚ ਜਾਂਦਾ ਸੀ ਤੇ ਉਦੋਂ ਪਾਉਣੀ, ਕਿਉਂਕਿ ਜਦੋਂ ਮੈਂ ਬਾਹਰ ਅੰਦਰ ਜਾਂਦਾ ਸੀ ਉਦੋਂ ਪਾਉਣੀ ਸੀ। ਜਦੋਂ ਹੁਣ ਆਪਾਂ ਬਾਥਰੂਮ ਜਾਂ ਫਲੱਸ਼ ਜਾਂਦੇ ਹਾਂ, ਉਦੋਂ ਆਪਾਂ ਇਹਨੂੰ ਵਧਾ ਦਿੰਦੇ ਸੀਗੇ।
ਠੀਕ ਹੈ ਜੀ।
ਤੇ ਲੀੜੇ ਲੱਤੇ ਜਦੋਂ ਇਸ਼ਨਾਨ ਪਾਣੀ ਕਰਨੇ, ਸਾਰੇ ਵਸਤਰ ਮੇਰਾ ਅਲੱਗ ਕਮਰਾ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਜਦੋਂ ਉੱਧਰੋਂ ਆਉਂਦਾ, ਮੈਂ ਗਰਮੀ ਦੇ ਕਾਰਨ ਕਰਕੇ ਮੇਰੇ ਮੋਢੇ ਦੇ ਲੀੜੇ ਹੁੰਦੇ ਸੀਗੇ ਤੇ ਮੈਂ ਉਰੇ ਆ ਕੇ ਪੱਖੇ ਦੇ ਹਵਾ ਨਾਲ ਸੁਕਾ ਕੇ ਬਾਅਦ ਦੇ ਵਿੱਚ ਮੈਂ ਕੱਪੜੇ ਪਾਉਂਦਾ ਸੀ।
ਠੀਕ ਹੈ ਜੀ।
ਖੁਦ ਕਮੇਟੀ ਕੋਲੇ ਹੁੰਦੀ ਸੀ, ਕਮੇਟੀ ਦਾ ਮੈਂਬਰ ਸੀ, ਪ੍ਰਧਾਨ ਸੀ।
ਠੀਕ ਹੈ ਜੀ।
ਤੇ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਬਾਬਾ ਮਰਜ਼ਾਦਾ ਦੇ ਵਿੱਚ ਨਹੀਂ, ਕਿਰਪਾਨ ਨਹੀਂ ਪਾਉਂਦਾ, ਲੀੜੇ ਨਹੀਂ ਪਾਉਂਦਾ।
ਠੀਕ ਹੈ।
ਇਸ ਤਰ੍ਹਾਂ ਕਰਕੇ ਉਹਨਾਂ ਨੇ ਮੈਨੂੰ ਕਿਹਾ ਬਾਬਾ ਜੀ ਤੁਸੀਂ ਮਰਜ਼ਾਦਾ ਦੇ
ਨਹੀਂ, ਇਹ ਤੁਹਾਨੂੰ ਇਹ ਨਵੀਂ ਕਮੇਟੀ ਬਣੀ ਹੈ ਜਿਹੜੀ, ਉਹਨੇ ਕਿਹਾ ਕਿ ਜੋ ਪੁਰਾਣੀ ਕਮੇਟੀ?
ਕਮੇਟੀ ਨੇ।
ਨਵੀਂ ਕਮੇਟੀ ਨੇ ਕਿਹਾ ਜੀ?
ਹਾਂ, ਨਵੀਂ ਕਮੇਟੀ ਨੇ ਕਿਹਾ ਜੀ।
ਠੀਕ ਹੈ ਜੀ।
ਤੇ ਇਸ ਦੇ ਵਿੱਚ ਜੀ ਮੈਨੂੰ ਉਹਨਾਂ ਨੇ ਜਾਣੀ ਕਿ ਦਾਸ ਨੂੰ ਛੁੱਟੀ ਦੇਤੀ, ਛੁੱਟੀ ਕਰਾਤੀ। ਕਹਿੰਦੇ ਬਾਬਾ ਜੀ ਵੀ ਤੁਹਾਡੀ ਛੁੱਟੀ ਆ, ਵੀ ਅਸੀਂ ਗ੍ਰੰਥੀ ਹੋਰ ਲਿਆਉਣਾ ਵਾ।
ਠੀਕ ਹੈ ਜੀ।
ਤੇ ਇੰਨੀ ਕੁ ਬੇਨਤੀ ਪ੍ਰਵਾਨ ਹੈ ਜੀ। ਤੇ ਉਸ ਤੋਂ ਬਾਅਦ ਮੈਂ ਆਪਦੇ ਘਰ ਆ ਗਿਆ, 4 ਦਿਨ ਹੋ ਗਏ ਮੈਨੂੰ ਘਰੇ ਬੈਠੇ ਨੂੰ। ਤੇ ਬਾਕੀ ਸੰਗਤ ਨੂੰ ਪਤਾ ਹੈ ਵੀ ਕਿਵੇਂ ਬਾਬਾ ਰਹਿੰਦਾ ਸੀ, ਕਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਰਹਿੰਦਾ ਸੀ। ਤੇ ਇਦੋਂ ਅਗਾਂਹ ਮੈਂ ਕੋਈ ਕਹਿ ਨਹੀਂ ਸਕਦਾ। ਸੰਗਤ ਬਹੁਤ ਵਧੀਆ ਪਿਆਰ ਦਿੰਦੀ ਸੀ, ਸਤਿਕਾਰ ਦਿੰਦੀ ਸੀ। ਤੇ ਬਸ ਕਮੇਟੀ ਨੇ ਮੈਨੂੰ ਆਪ ਦਾ ਦੋਸ਼ ਲਾ ਕੇ ਮੇਰੇ ਤੇ ਇਲਜ਼ਾਮ ਪੁੱਠੇ ਲਾਉਣ ਦੇ ਕਾਰਨ ਕਰਕੇ ਮੈਨੂੰ ਗੁਰੂ ਘਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਕਿ ਬਾਬਾ ਜੀ ਤੁਸੀਂ ਇੱਥੋਂ ਚਲੇ ਜਾਓ, ਫਿਰ ਸਾਡੇ ਪਿੰਡ ਦੇ ਵਿੱਚ ਵਿਵਾਦ ਖੜ੍ਹਾ ਹੋ ਜੂ ਕਿ ਸਾਡੇ ਵੀ ਪਾਰਟੀ ਬਾਜੀ ਹੈ।
ਠੀਕ ਹੈ ਜੀ।